ਜਿਸ ਘਰ ਵਿੱਚੋਂ ਧਰਮ ਹਿੱਲੂਗਾ ਮਾੜਾ ਜਿਹਾ, ਭੁਚਾਲ ਆਉਂਦਾ ਕਿ ਨਹੀਂ ਆਉਂਦਾ? ਬੋਲੋ ਸਾਧ ਸੰਗਤ ਜੀ। ਤੇ ਫਿਰ ਆਪੇ ਜਦੋਂ ਬਲਦ ਨੇ ਸਿੰਗ ਬਦਲਿਆ, ਭੁਚਾਲ ਆ ਗਿਆ ਨਾ। ਸਮਝਾਈ ਵੀ ਉਹਨਾਂ ਦੀ ਭਾਸ਼ਾ 'ਚ ਹੀ ਗੱਲ। ਕਹਿੰਦੇ ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਵੀ ਜਦੋਂ ਬਲਦ ਸਿੰਗ ਬਦਲਦਾ ਤੇ ਭੁਚਾਲ ਆਉਂਦਾ, ਇੱਥੇ ਵੀ ਜਦੋਂ ਧਰਮ ਰੂਪੀ ਬਲਦ ਹਿਲਦਾ ਨਾ ਮਾੜਾ ਜਿਹਾ, ਕਿਸੇ ਘਰ ਚੋਂ ਵੀ ਧਰਮ ਹਿੱਲੂਗਾ ਨਾ, ਮਾੜਾ ਜਿਹਾ ਧਰਮ ਡੋਲੂਗਾ। ਆਪਾਂ ਨੇ ਕਿਤੇ ਫਲਾਣੇ ਦਾ ਕੋਈ ਦੀਨ ਧਰਮ ਹੈ ਹੀ ਨਹੀਂ ਆ। ਜਦੋਂ ਦੀਨ ਧਰਮ ਨਹੀਂ ਹੈਗਾ ਤੇ ਭੁਚਾਲ ਆ ਗਿਆ। ਸੰਸਥਾਵਾਂ 'ਚ ਵੀ ਆਉਂਦੇ ਆ, ਟੱਬਰਾਂ 'ਚ ਵੀ ਆਉਂਦੇ ਆ, ਦੇਸ਼ਾਂ 'ਚ ਵੀ ਆਉਂਦੇ ਆ। ਪਾਤਸ਼ਾਹ ਕਹਿੰਦੇ ਧੌਲ ਧਰਮ ਦਇਆ ਕਾ ਪੂਤ, ਦਇਆ ਵਿੱਚੋਂ ਧਰਮ ਨਿਕਲਿਆ ਤੇ ਸੰਤੋਖ ਥਾਪ ਰੱਖਿਆ ਜਿਨ ਸੂਤ। ਇਹਨਾਂ ਸਾਰਿਆਂ ਗੁਣਾਂ ਨੂੰ ਪਰੋ ਕੇ ਕਿਹਨੇ ਰੱਖਿਆ ਭਲਾ? ਸੰਤੋਖ ਨੇ। ਜਿੱਦਾਂ ਮਾਲਾ ਹੁੰਦੀ ਆ, ਮਾਲਾ ਇੱਕੋ ਧਾਗੇ 'ਚ ਤੁਸੀਂ ਉੱਦਾਂ ਨਾ, ਤੁਸੀਂ ਉੱਦਾਂ ਮਣਕੇ ਤੁਹਾਨੂੰ ਇੱਦਾਂ ਫੜਾ ਦਈਏ ਵੀ ਤੁਸੀਂ ਸ- ਪੰਜਾਹ ਮਣਕੇ ਆਪਣੀ ਮੁੱਠ 'ਚ ਫੜਨੇ ਆ, ਤੁਹਾਡੇ ਹੱਥ 'ਚ ਬਦੋ ਬਦੀ ਕੋਈ ਨਾ ਕੋਈ ਮਣਕਾ ਡਿੱਗ ਪੈਣਾ। ਪਰ ਉੱਦਾਂ ਦੋ ਸੌ ਮਣਕੇ ਇੱਕ ਧਾਗੇ 'ਚ ਪਰੋ ਕੇ ਤੁਸੀਂ ਇਕੱਲੀ ਉਂਗਲ ਚੜਾ ਕੇ ਲੈ ਕੇ ਜਾ ਸਕਦੇ ਜੀ। ਸੰਤੋਖ ਜਿਹੜਾ ਧਾਗਾ ਵਾ, ਜਿਨ੍ਹਾਂ ਲੋਕਾਂ ਦੇ ਵੀ ਅੱਜ ਤੱਕ ਟੱਬਰ ਇਕੱਠੇ ਆ ਨਾ, ਜਿਨ੍ਹਾਂ ਦੀਆਂ ਫੈਮਲੀਆਂ ਇਕੱਠੀਆਂ, ਅਜੇ ਵੀ ਇਸ ਦੇਸ਼ ਵਿੱਚ ਨਾ ਬੜੇ ਬੜੇ ਲੋਕ ਹੈਗੇ ਜਿਨ੍ਹਾਂ ਦੇ ਪੰਜਾਹ ਪੰਜਾਹ ਸੱਠ ਸੱਠ ਪਰਿਵਾਰ ਦੇ ਜੀ ਇੱਕੇ ਘਰ 'ਚ ਰਹਿੰਦੇ ਆ, ਕਿਉਂਕਿ ਸੰਤੋਖ ਦਾ ਧਾਗਾ ਹੈਗਾ ਉੱਥੇ। ਸਾਰੇ ਜੀ ਆ, ਦਾਦਾ ਵੀ ਉੱਥੇ ਬੈਠਾ, ਦਾਦੀ ਵੀ ਬੈਠੀ ਆ, ਦਾਦੇ ਦੇ ਭਰਾ ਵੀ ਉੱਥੇ ਆ, ਅਗਾੜੀ ਪੋਤਰੇ ਤਾਏ ਚਾਚੇ ਵੀ ਇਕੱਠੇ ਹੈਗੇ ਆ। ਤੇ ਜਿਨ੍ਹਾਂ ਘਰਾਂ 'ਚ ਸੰਤੋਖ ਦਾ ਧਾਗਾ ਨਿਕਲ ਜਾਂਦਾ ਨਾ, ਉੱਥੇ ਤੇ ਪਿਓ ਪੁੱਤ ਦਾ ਇੱਕ ਮਕਾਨ ਦੀ ਛੱਤ ਥੱਲੇ ਰਹਿਣਾ ਮੁਸ਼ਕਲ ਹੁੰਦਾ। ਉੱਥੇ ਤੇ ਕੋਈ ਦਰਾਣੀ ਵੀ ਹੈ ਨਹੀਂ, ਕੋਈ ਜਠਾਣੀ ਵੀ ਹੈ ਨਹੀਂ, ਕੋਈ ਬਹਾਨਾ ਵੀ ਹੈ ਨਹੀਂ ਵੀ ਇੱਥੇ ਨਨਾਣ ਹੈਗੀ ਹੈ, ਜੇ ਲੜਾਈ ਕਾਹਦੀ ਆ। ਸੰਤੋਖ ਬੜਾ ਵੱਡਾ ਗੁਣ ਆ, ਆਪਾਂ ਬਾਣੀ 'ਚ ਬਾਰ-ਬਾਰ ਪੜ੍ਹਦੇ ਹਾਂ। ਅੱਜ ਮਨੁੱਖ ਇਹ ਨਹੀਂ ਸਿੱਖਦਾ, ਹਮੇਸ਼ਾ ਅਸੀਂ ਦੂਜੇ ਨੂੰ ਕਸੂਰਵਾਰ ਠਹਿਰਾਉਂਦੇ ਹਾਂ। ਕਦੀ ਇਹ ਸੋਚ ਕੇ ਵੇਖ ਵੀ ਭਲਿਆ ਮਾਨਸਾ, ਤੇਰੇ 'ਚ ਸਬਰ ਸੰਤੋਖ ਨਾਂ ਦੀ ਚੀਜ਼ ਹੈਗੀ ਹੈ। ਇੱਥੇ ਆਣ ਕੇ ਨੁਕਸਾਨ ਹੋ ਗਿਆ ਸਾਡਾ। ਹੁਣ ਗੁਰੂ ਪਾਤਸ਼ਾਹ ਕਹਿੰਦੇ ਸੰਤੋਖ ਥਾਪ ਰੱਖਿਆ ਜਿਨ ਸੂਤ। ਜਦੋਂ ਸੰਤੋਖ ਦਾ ਧਾਗਾ ਹੀ ਨਿਕਲ ਗਿਆ ਮਣਕੇ ਤੇ, ਅੱਛਾ ਫਿਰ ਤੁਸੀਂ ਵੇਖੋ ਧਾਗਾ ਖਿੱਚ ਦੋ, ਮਣਕੇ ਖਿੱਲਰ ਗਏ, ਵਿੱਚੋਂ ਧਾਗਾ ਕੱਢ ਦਿਓ, ਮਣਕੇ ਖਿੱਲਰ ਗਏ, ਤੇ ਸੰਤੋਖ ਨਿਕਲ ਗਿਆ, ਟੱਬਰ ਦੇ ਜੀ ਆਪੇ ਖਿੱਲਰ ਗਏ। ਕੋਈ ਆਂਦਾ ਮੈਂ ਤੇ ਤੁਹਾਡੇ ਨਾਲ ਰਹਿਣਾ ਹੀ ਨਹੀਂ, ਮੈਨੂੰ ਤੇ ਵੱਖਰਾ ਘਰ ਪਾ ਕੇ ਦਿਓ। ਕੋਈ ਆਂਦਾ ਮੈਂ ਉੱਥੇ ਨਹੀਂ ਰਹਿਣਾ, ਕੋਈ ਆਂਦਾ ਮੈਂ ਉੱਥੇ ਨਹੀਂ ਰਹਿਣਾ, ਮੇਰੀ ਹੁਣ ਮਾਂ ਨਾਲ ਨਹੀਂ ਬਣਦੀ, ਮੇਰੀ ਹੁਣ ਪਿਓ ਨਾਲ ਨਹੀਂ ਬਣਦੀ। ਆਹ ਇੱਥੇ ਨੁਕਸਾਨ ਹੋਇਆ ਸਾਡਾ, ਇੱਥੇ ਸਮੱਸਿਆ ਖੜੀ ਹੋਈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਪਾਤਸ਼ਾਹ ਜੀ ਕਹਿੰਦੇ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਤੇ ਨਾਮ ਤੇ ਬਹੁਤ ਜਪਿਆ ਜਾ ਰਿਹਾ ਅੱਜ, ਗੁਰਦੁਆਰਿਆਂ 'ਚ ਨਾਮ ਜਪਿਆ ਜਾ ਰਿਹਾ, ਮੰਦਰਾਂ 'ਚ ਜਪਿਆ ਜਾ ਰਿਹਾ, ਹਰ ਮਜ਼ਹਬ ਦੇ ਲੋਕ ਆਪਣੇ ਆਪਣੇ ਤਰੀਕੇ ਨਾਲ ਰੱਬ ਦਾ ਨਾਮ ਜਪ ਰਹੇ। ਰਾਮ ਰਾਮ ਕਰਤਾ ਸਭ ਜੱਗ ਫਿਰ।
ਰਾਮ ਨਾ ਪਾਇਆ ਜਾਏ। ਜਿਹੜਾ ਬਹੁਤਾ ਨਾਮ ਜਪਣ ਵਾਲਾ, ਮਾੜਾ ਜਿਹਾ ਹੱਥ ਲਾ ਕੇ ਵੇਖੋ ਤੁਸੀਂ ਉਹਨੂੰ, ਕਿੱਦਾਂ ਤੁਹਾਡੇ ਗਲ ਪੈਣ ਦੀ ਕੋਸ਼ਿਸ਼ ਕਰਦਾ। ਉਹ ਕਹਿੰਦਾ ਮੈਂ ਤਾਂ ਮੈਂ ਤਾਂ ਬਹੁਤ ਪਰਮੇਸ਼ਰ ਦਾ ਨਾਮ ਜਪਦਾ। ਭਾਈ ਨਾਮ ਜਪਣ ਵਾਲਿਆ, ਤੇਰੇ ਅੰਦਰ ਤੇ ਠੱਢ ਨਹੀਂ ਚਾਹੀਦੀ, ਤੈਨੂੰ ਕੋਈ ਹੱਥ ਲਾਵੇ, ਤੇਰੇ ਨਾਲ ਗੱਲ ਕਰੇ, ਤੇਰੀਆਂ ਗੱਲਾਂ 'ਚੋਂ ਪਤਾ ਲੱਗਦਾ। ਇਹਦਾ ਮਤਲਬ ਅਸੀਂ ਜਪ ਰਹੇ ਹਾਂ। ਕਿਵੇਂ ਜਪ ਰਹੇ ਹਾਂ? ਹਰ ਹਰ ਕਰੈ ਨਿਤ ਕਪਟ ਕਮਾਵੈ। ਰੱਬ ਰੱਬ ਵੀ ਨਿੱਤ ਹੋ ਰਿਹਾ ਤੇ ਕਪਟ ਵੀ ਨਿੱਤ ਹੀ ਹੋਈ ਜਾਂਦਾ। ਯਾਨੀ ਕਿ ਸਫਾਈ ਵੀ ਨਾਲ ਹੀ ਕਰੀ ਜਾਂਦੇ ਆ ਤੇ ਗੰਦਗੀ ਵੀ ਨਾਲ ਹੀ ਪਈ ਜਾਂਦੀ ਆ। ਜਿਵੇਂ ਆਪਣੇ ਘਰਾਂ 'ਚ ਐਤਵਾਰ, ਅੱਜ ਸੰਡੇ, ਆਪਾਂ ਛੇਤੀ ਸਮਝ ਆਣਾ ਵੀ ਬੱਚੇ ਘਰ ਹੁੰਦੇ ਖਾਸ ਕਰਕੇ ਐਤਵਾਰ, ਇੱਕ ਬੰਨੇ ਪੋਚੇ ਲੱਗ ਰਹੇ ਹੋਣ, ਦੂਜੇ ਬੰਨੇ ਨਿਆਣੇ ਤੁਹਾਡੇ ਫੇਰ ਹੀ ਤੁਰੇ ਫਿਰਨ। ਤੁਸੀਂ ਅਜੇ ਬੈੱਡ ਸ਼ੀਟ ਵਿਛਾ ਕੇ ਹਟੋ, ਨਿਆਣੇ ਫੇਰ ਇਕੱਠੀ ਕਰ ਦੇਣ। ਤੇ ਮਾਂ ਦੇ ਦਿਮਾਗ 'ਚ ਆਉਂਦਾ ਨਾ ਵੀ ਜਾਂ ਚੰਗੀ ਤਰ੍ਹਾਂ ਪਹਿਲਾਂ ਗੰਦ ਹੀ ਪਾ ਲਓ, ਸਫਾਈ ਬਾਅਦ 'ਚ ਕਰ ਲੈਂਦੇ ਹਾਂ। ਵੀ ਅਜੇ ਪੋਚੇ ਲਾਉਣ ਵਾਲੀ ਤੇ ਘਰੋਂ ਬਾਹਰ ਨਹੀਂ ਗਈ, ਤੁਸੀਂ ਫੇਰ ਖਲਾਰਾ ਪਾਤਾ। ਤੇ ਜੇ ਉਹ ਬੱਚੇ ਅੱਗਿਓਂ ਕਹਿਣ ਵੀ ਤੁਸੀਂ ਤੇ ਰੋਜ਼ ਕਰਦੇ, ਅਸੀਂ ਤੇ ਸਿਰਫ ਸੰਡੇ ਕੀਤਾ, ਕਹਿੰਦੇ ਉਹ ਕਿਵੇਂ? ਵੀ ਤੁਸੀਂ ਪਾਠ ਵੀ ਕਰੀ ਜਾਂਦੇ ਜੇ ਤੇ ਮਾੜੇ ਕੰਮ ਵੀ ਕਰੀ ਜਾਂਦੇ ਜੇ, ਤੁਸੀਂ ਵੀ ਤੇ ਉਹ ਕੰਮ ਹੀ ਕਰਦੇ ਜੇ, ਤੁਸੀਂ ਤੇ ਹਰੀ ਹਰੀ ਵੀ ਕਰਦੇ ਜੇ, ਰੱਬ ਰੱਬ ਵੀ ਕਰਦੇ, ਕਪਟ ਵੀ ਨਿੱਤ ਹੀ ਕਰੀ ਜਾਂਦੇ ਜੇ। ਹਰ ਹਰ ਕਰੈ ਨਿਤ ਕਪਟ ਕਮਾਵੈ, ਹਿਰਦਾ ਛੁੱਧ ਨਾ ਹੋਈ, ਅਨ ਦਿਨ ਕਰਮ ਕਰੈ ਬਹੁ ਤੇਰੇ ਸੁਪਨੈ। ਅਈ ਸੁਖੀ ਕਿਉਂ ਨਹੀਂ ਹੈਗਾ ਮਨੁੱਖ? ਕਿਉਂਕਿ ਰੱਬ ਰੱਬ ਵੀ ਪੂਰਾ ਕਰ ਰਿਹਾ ਵਾ, ਪੂਰਾ ਕਰ ਰਿਹਾ ਰੱਬ ਰੱਬ, ਅੱਖਾਂ ਨਹੀਂ ਖੋਲਦਾ ਕਿੰਨਾ ਕਿੰਨਾ ਦੇਰ, ਲੋਕਾਂ ਦੇ ਬੜਾ ਰੱਬ ਦਾ ਭਗਤ ਹੈ, ਪਰ ਕਪਟ ਵੀ ਪੂਰਾ ਕਰਦਾ, ਧੋਖਾ ਵੀ ਪੂਰਾ ਕਰਦਾ। ਹਰ ਹਰ ਕਰੈ ਨਿਤ, ਇਹ ਸੱਤ ਸੌ ਬੱਤੀ ਨੰਬਰ ਅੰਕ ਤੇ ਹੈ ਜੀ, ਸੂਹੀ ਰਾਗ ਦਾ ਸ਼ਬਦ ਹੈ ਧੰਨ ਗੁਰੂ ਰਾਮਦਾਸ ਮਹਾਰਾਜ ਦਾ, ਸੱਤ ਸੌ ਬੱਤੀ ਨੰਬਰ ਅੰਕ ਹੈ। ਹਰ ਹਰ ਕਰੈ ਨਿਤ ਕਪਟ ਕਮਾਵੈ ਹਿਰਦਾ ਛੁੱਧ ਨ ਹੋਈ, ਅਨ ਦਿਨ ਕਰਮ ਕਰੈ ਬਹੁ ਤੇਰੇ ਸੁਪਨੇ ਸੁਖ ਨ ਹੋਈ। ਗਿਆਨੀ ਗੁਰ ਬਿਨ ਭਗਤ ਨ ਹੋਈ, ਕੋਰੈ ਰੰਗ ਕਦੇ ਨਾ ਚੜੈ, ਜੇ ਲੋਚੈ ਸਭ ਕੋਈ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ, ਪ੍ਰਭੂ ਦਾ ਨਾਮ ਜਪਿਆ ਮਨ ਨੂੰ ਚੈਨ ਆਉਂਦਾ ਹੈ। ਤੇ ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ। ਵਿਣ ਗੁਣ ਕੀਤੇ ਭਗਤ ਨਾ ਹੋਏ, ਰੱਬੀ ਗੁਣਾਂ ਨੂੰ ਧਾਰਨ ਕਰਨਾ ਹੀ ਪਰਮੇਸ਼ਰ ਦੀ ਇਬਾਦਤ ਹੈ, ਭਗਤੀ ਹੈ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ, ਬਹੁ ਪ੍ਰਕਾਰ ਬੜੇ ਤਰੀਕਿਆਂ ਨਾਲ ਖੋਜੈ ਸਭ ਤਾ ਕੋ, ਲੱਭਦੇ ਫਿਰਦੇ ਰੱਬ ਨੂੰ, ਪਰ ਬਿਖਮ ਔਖਾ ਨਾ ਜਾਈ ਲੈਣ, ਨਹੀਂ ਲੱਭਿਆ ਜਾਣਾ। ਅੱਛਾ, ਜਿਹੜਿਆਂ ਕੰਮਾਂ ਤੋਂ ਗੁਰੂ ਅਰਜਨ ਸਾਹਿਬ ਜੀ ਨੇ ਸਮਾਜ ਨੂੰ ਰੋਕਿਆ ਨਾ, ਅੱਜ ਸਿੱਖਾਂ ਕੋਲੋਂ ਉਹ ਕੰਮ ਕਰਵਾਏ ਜਾ ਰਹੇ ਨੇ। ਛੇ ਸੌ ਚੁਹੱਤਰ ਨੰਬਰ ਅੰਕ ਹੈ, ਆਪ ਜ਼ਰੂਰ ਜਾ ਕੇ ਪੜ੍ਹਿਓ, ਜਿਹੜੇ ਘਰਾਂ 'ਚ ਬੈਠੇ ਨੇ ਪੋਥੀਆਂ ਨਾਲ ਕੱਢ ਕੇ ਤੁਸੀਂ ਚੈੱਕ ਕਰ ਸਕਦੇ ਹੋ, ਮੈਂ ਕੋਲੋਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ। ਉਹ ਕਿਹੜੇ ਕੰਮ ਆ ਜਿਹੜੇ ਲੋਕ ਮਨ ਦੀ ਸ਼ਾਂਤੀ ਲਈ ਕਰ ਰਹੇ ਆ? ਸਭ ਤੋਂ ਪਹਿਲਾਂ ਪੂਜਾ, ਮੈਂ ਪਹਿਲਾਂ ਗਿਣ ਦਿੰਦਾ, ਪੂਜਾ ਕਰ ਰਹੇ ਆ, ਵਰਤ ਰੱਖ ਰਹੇ ਆ, ਪੂਜਾ ਵਰਤ ਗਿਣਿਓ, ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੇਨ, ਪੁੰਨ ਦਾਨ ਕਰਨਾ, ਕਹੂੰ ਨਾ ਭੀਜੈ ਸੰਜਮ ਸੁਆਮੀ ਬੋਲੇ ਮੀਠੇ ਬੈਨ। ਪੂਜਾ ਕਿੰਨੀ ਹੋ ਰਹੀ ਹੈ ਜੀ? ਹਰ ਮਜ਼ਹਬ ਦਾ ਬੰਦਾ ਆਪਣੀ ਪੂਜਾ ਕਰ ਰਿਹਾ, ਕਿਸੇ ਨੂੰ ਪੀਣ ਲਈ ਦੁੱਧ ਮਿਲੇ ਨਾ ਮਿਲੇ, ਧਾਰਮਿਕ ਸਥਾਨਾਂ ਤੇ ਦੁੱਧ ਲੈ ਕੇ ਜਾ ਰਿਹਾ।
ਫੁੱਲ ਲੈ ਕੇ ਜਾ ਰਿਹਾ, ਸਮਗਰੀ ਲੈ ਕੇ ਜਾ ਰਿਹਾ, ਪੂਜਾ ਕਰ ਰਿਹਾ, ਹੋ ਰਹੀ ਹੈ। ਪਾਤਸ਼ਾਹ ਕਹਿੰਦੇ ਪੂਜਾ ਕਰ ਰਿਹਾ ਮਨੁੱਖ, ਪੂਜਾ ਵੀ ਕਰ ਰਿਹਾ, ਵਰਤ ਵੀ ਰੱਖ ਰਿਹਾ। ਅੱਛਾ, ਵਰਤ ਜਿਹੜਾ ਰੱਖੂਗਾ ਉਹਦਾ ਤਾਂ ਸਰੀਰ ਦਾ ਫਾਇਦਾ ਹੋ ਸਕਦਾ, ਪਰ ਇਸ ਦੇਸ਼ ਵਿੱਚ ਉਲਟਾ ਕੰਮ ਹੋਇਆ, ਵਰਤ ਕੋਈ ਰੱਖੇ ਤੇ ਲੰਬੀ ਉਮਰ ਕਿਸੇ ਹੋਰ ਦੀ ਹੁੰਦੀ ਹੈ। ਹਾਂ, ਜਿਹੜਾ ਵਿਅਕਤੀ, ਜਿਹੜੀ ਬੀਬੀ, ਜਿਹੜਾ ਮਰਦ ਖੁਦ ਕਵੇ ਨਾ ਮੈਂ ਪੰਜ ਸੱਤ ਦਸ ਘੰਟੇ ਨਹੀਂ ਖਾਣਾ, ਉਹਦੇ ਸਰੀਰ ਦਾ ਫਾਇਦਾ ਹੋ ਸਕਦਾ, ਕਿਉਂਕਿ ਸਰੀਰ ਨੂੰ ਰੈਸਟ ਮਿਲ ਗਈ ਨਾ, ਤੁਹਾਡਾ ਸਰੀਰ ਓਨਾ ਐਨਰਜੀ 'ਚ ਆਏਗਾ, ਉਹ ਵਧੀਆ ਗੱਲ ਹੈ। ਪਰ ਕੰਮ ਉਲਟਾ ਹੋ ਗਿਆ। ਮੈਂ ਕਦੀ ਕਦੀ ਸੋਚਦਾ ਇਹਦੇ ਪਿੱਛੇ ਵੀ ਹੋ ਸਕਦਾ ਕਿ ਲੌਜਿਕ ਕੰਮ ਕਰਦਾ ਹੋਵੇ। ਤੁਹਾਨੂੰ ਪਤਾ ਇਸ ਦੇਸ਼ ਵਿੱਚ ਸਤੀ ਪ੍ਰਥਾ ਸੀ, ਪੜ੍ਹੀ ਹੋਣੀ ਤੁਹਾਡੇ ਚੋਂ ਬਹੁਤਿਆਂ ਨੇ ਹਿਸਟਰੀ, ਬਜ਼ੁਰਗਾਂ ਨੇ ਵੀ। ਸਤੀ ਪ੍ਰਥਾ ਸਮਝਦੇ ਆਪਾਂ ਸਾਰੇ ਵੀ ਜਦੋਂ ਪਤੀ ਚੜ੍ਹਾਈ ਕਰਦਾ ਸੀ ਤੇ ਔਰਤ ਨੂੰ ਵੀ ਨਾਲ ਹੀ ਚਿਖਾ ਵਿੱਚ ਸਾੜ ਦਿੱਤਾ ਜਾਂਦਾ ਸੀ। ਪਰ ਜੇ ਔਰਤ, ਮਰਦ ਦੀ ਔਰਤ ਚੜ੍ਹਾਈ ਕਰ ਗਈ ਆ ਤੇ ਮਰਦ ਵਾਸਤੇ ਦੂਜਾ ਰਿਸ਼ਤਾ ਆ ਜਾਂਦਾ ਸੀ। ਕੋਈ ਪੁਰਖ ਪ੍ਰਧਾਨ ਸਮਾਜ ਸੀ। ਇਹ ਇਹ ਸਤਿਗੁਰ ਨੇ ਵੀ ਬਾਣੀ 'ਚ ਲਿਖਿਆ, ਭੰਡ ਮੂਆ ਭੰਡ ਭਾਲੀਏ। ਪਹਿਲੀ ਔਰਤ ਦੀ ਅਜੇ ਚਿਖਾ ਨਹੀਂ ਠੰਡੀ ਹੋਈ ਤੇ ਘਰ 'ਚ ਗੱਲਾਂ ਚੱਲਣ ਲੱਗ ਪਈਆਂ। ਇੱਕ ਹੈਗੀ ਆ ਫਲਾਣੇ ਆਪਣੇ ਰਿਸ਼ਤੇਦਾਰ ਦੇ ਪਰਿਵਾਰ 'ਚ, ਆਪਾਂ ਉਹਦਾ ਵੀ ਇੱਕ ਬੱਚਾ ਹੈਗਾ ਵਾ, ਚਲੋ ਇਹ ਰਹੀ ਜਾਣਗੇ। ਪਰ ਔਰਤ ਨੂੰ ਇਹ ਸਲਾਹ ਨਹੀਂ ਕੋਈ ਦੇਊਗਾ ਵੀ ਚਲੋ ਇਹਦੇ ਬੱਚੇ ਛੋਟੇ, ਇਹਦਾ ਵੀ ਆਪਾਂ ਦੂਜਾ ਘਰ ਵਸਾ ਦਈਏ। ਐਸ ਭਾਰਤ ਦੇਸ਼ ਵਿੱਚ ਇੱਕ ਮੈਂ ਬੇਨਤੀ ਕਰਾਂ, ਇਸ ਹਰ ਮਜ਼ਹਬ ਦੀ ਔਰਤ ਵਾਸਤੇ ਆ ਇਹ ਤੇ ਗੁਰੂ ਨਾਨਕ ਸਾਹਿਬ ਵਰਗੀ ਸ਼ਖਸੀਅਤ, ਧੰਨ ਗੁਰੂ ਅਮਰਦਾਸ ਮਹਾਰਾਜ ਵਰਗੀ ਸ਼ਖਸੀਅਤ ਨਾ ਦੁਨੀਆ ਦੇ ਵਿੱਚ ਪ੍ਰਗਟ ਹੁੰਦੀ ਨਾ, ਤੇ ਇੱਥੇ ਭਾਵੇਂ ਕਿਸੇ ਮਜ਼ਹਬ ਦੀ ਔਰਤ ਹੋਵੇ, ਇੱਥੇ ਦਾ ਵਿਪਰ ਤਿਆਰ ਕਰਕੇ ਚਿਖਾ 'ਚ ਨਾਲ ਬਿਠਾ ਦਿੰਦੇ ਸੀ। ਇਹ ਤਾਂ ਪਹਿਲੀ ਵਾਰ ਗੁਰੂ ਅਮਰਦਾਸ ਮਹਾਰਾਜ ਨੇ ਅਕਬਰ ਬਾਦਸ਼ਾਹ ਦੇ ਕੋਲੋਂ ਕਾਨੂੰਨ ਪਾਸ ਕਰਾਇਆ ਵੀ ਇਹ ਕਹਿਰ ਬੰਦ ਹੋਣਾ ਚਾਹੀਦਾ ਕਿ ਜੇ ਮਰਦ ਔਰਤ ਚੜ੍ਹਾਈ ਕਰਨ ਤੋਂ ਬਾਅਦ ਜੇ ਉਹਦੀ ਉਮਰ ਛੋਟੀ ਆ, ਦੂਜਾ ਵਿਆਹ ਕਰਵਾ ਸਕਦਾ ਹੈ, ਤਾਂ ਇਸ ਦੇਸ਼ ਵਿੱਚ ਔਰਤ ਨੂੰ ਵੀ ਆਗਿਆ ਹੋਣੀ ਚਾਹੀਦੀ ਆ ਪਰਿਵਾਰਾਂ ਦੀ ਸਹਿਮਤੀ ਨਾਲ ਬਾਅਦ ਵਿੱਚ ਉਹ ਆਪਣਾ ਘਰ ਵਸਾ ਸਕੇ। ਇਹ ਗੁਰੂ ਅਮਰਦਾਸ ਮਹਾਰਾਜ ਨੇ, ਇਹ ਸਮਾਜ ਸੁਧਾਰ ਕੰਮ ਸੀ ਗੁਰੂ ਅਮਰਦਾਸ ਮਹਾਰਾਜ ਦਾ ਸਭ ਤੋਂ ਵੱਡਾ।